ਦੇ ਨਾਮ ਵਿੱਚ ਇੰਨਾ ਕੁ ਅਭੇਦ ਹੋ ਗਿਆ। ਸਤਿਗੁਰੂ ਰਵਿਦਾਸ ਮਹਾਰਾਜ ਬੋਲਦੇ ਨੇ, ਮੈਨੂੰ ਮਾਲਕ ਨੇ ਐਸੀ ਖੁਮਾਰੀ ਦੇਤੀ। ਤੁਸੀਂ ਵੱਟੀ ਤਾਂ ਰੱਖ ਗਏ, ਜਿਹੜੀ ਵੱਟੀ ਤੋਂ ਕੰਮ ਲੈਣ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਚੁੱਕੀ ਕਿਉਂ ਨਹੀਂ? ਕਹਿੰਦੇ ਮੇਰੀ ਅਵਸਥਾ ਹੁਣ ਮਾਲਕ ਨੇ ਇਹ ਬਣਾਤੀ ਏ, ਮੈਨੂੰ ਪਾਰਸ ਦੀ ਵੱਟੀ 'ਚ ਤੇ ਧਰਤੀ ਦੀ ਮਿੱਟੀ 'ਚ ਕੋਈ ਬਹੁਤਾ ਅੰਤਰ ਨਹੀਂ ਲੱਗਦਾ। ਬੋਲੋ ਸ਼੍ਰੀ, ਫੇਰ ਆਖੋ ਸਤਨਾਮ। ਮੈਨੂੰ ਨਹੀਂ ਅੰਤਰ ਲੱਗਦਾ। ਐਡਾ ਤਿਆਗ, ਮੈਨੂੰ ਕੋਈ ਅੰਤਰ ਨਹੀਂ। ਹੱਥ ਜੁੜ ਗਏ, ਇੱਕੋ ਗੱਲ ਕਹਿੰਦੇ ਨੇ ਬਸ। ਸਾਧੂ ਮਹਾਤਮਾ ਬੋਲਦਾ ਹੈ, ਉਹ ਕਹਿੰਦਾ ਐਵੇਂ ਥੋੜੀ ਦੁਨੀਆ ਸਲਾਮਾਂ ਕਰਦੀ, ਐਵੇਂ ਥੋੜੀ ਲੋਕੀ ਸਿਜਦਾ ਕਰਦੇ ਨੇ। ਕਹਿੰਦਾ ਮਹਾਰਾਜ ਰਵਿਦਾਸ ਜੀ, ਇੱਕ ਗੱਲ ਪਤਾ ਲੱਗ ਗਈ, ਲੋਕੀ ਕਿਉਂ ਸਿਜਦੇ ਕਰਦੇ ਨੇ, ਕਿਉਂ ਰਵਿਦਾਸ ਦੀ ਜੈ ਜੈਕਾਰ ਏ। ਰਵਿਦਾਸ ਜੀ ਨੇ, ਉਹ ਸਾਧੂ ਬੋਲਦਾ ਕਾਂਸ਼ੀ ਦੀ ਧਰਤੀ ਤੇ ਉਹਨੇ ਇਹ ਐਲਾਨ ਕੀਤਾ, ਉਹ ਇਹ ਬੋਲਿਆ, ਕਹਿੰਦਾ ਕਾਂਸ਼ੀ ਦੇ ਲੋਕੋ, ਇਹ ਮਤ ਜਾਣਿਓ ਵੀ ਰਵਿਦਾਸ ਜੋੜੇ ਗੰਢਣ ਆਇਆ ਹੈ। ਮੇਰੀਆਂ ਅੱਖਾਂ ਨਾਲ ਵੇਖੋ, ਮੈਨੂੰ ਪੁੱਛ ਕੇ ਵੇਖੋ, ਇਹ ਸਾਕਸ਼ਾਤ ਭਗਵਾਨ ਦਾ ਰੂਪ ਦੁਨੀਆ ਤੇ ਆਇਆ, ਪਰਮੇਸ਼ਰ ਆਪ ਆਇਆ। ਤੇ ਉਹਨੇ ਬੋਲ ਦਿੱਤਾ ਸੀ ਕਿ ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ, ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ। ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ। ਸਾਦੀ ਜਿਹੀ ਰਹਿਣੀ ਨੇ ਮੋਹ ਲਿਆ ਕਿਵੇਂ ਜ਼ਮਾਨਾ ਸਾਰਾ।
ਲੋਕੀ ਕਹਿੰਦੇ ਜੋੜੇ ਗੰਢਦਾ, ਇਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ
ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਐਸਾ ਮਹਾਤਮਾ ਬੋਲਦਾ ਫਿਰਦਾ ਹੈ। ਫੇਰ ਉਹਨੇ ਆਖਿਆ ਸੀ, ਸਾਧੂ ਨੇ ਫੇਰ ਬੋਲਿਆ ਸੀ, ਮੇਰੇ ਪ੍ਰੀਤਮ ਪਿਆਰੇ ਨੂੰ ਸਤਿਗੁਰ ਕਾਂਸ਼ੀ ਵਾਲਾ ਕਹਿੰਦੇ, ਪ੍ਰੀਤਮ ਪਿਆਰੇ ਨੂੰ ਸਤਿਗੁਰ ਕਾਂਸ਼ੀ ਵਾਲਾ
ਮੇਰੇ ਪ੍ਰੀਤਮ ਪਿਆਰੇ ਨੂੰ ਸਤਿਗੁਰ ਕਾਂਸ਼ੀ ਵਾਲਾ ਕਹਿੰਦੇ। ਪ੍ਰੀਤਮ ਪਿਆਰੇ ਸਤਿਗੁਰ ਕਾਂਸ਼ੀ ਵਾਲਾ ਕਹਿੰਦੇ।
ਪ੍ਰੀਤਮ ਤੂੰ ਮੇਰੇ ਪ੍ਰੀਤਮ ਪਿਆਰੇ ਸਤਿਗੁਰ ਕਾਂਸ਼ੀ।
ਨੂੰ ਸਤਿਗੁਰ ਕਾਂਸ਼ੀ ਵਾਲਾ ਕਹਿੰਦੇ, ਪ੍ਰੀਤਮ ਪਿਆਰੇ ਨੂੰ ਸਤਿਗੁਰ ਕਾਂਸ਼ੀ ਵਾਲਾ ਕਹਿੰਦੇ।
ਹਾਂ, ਐਵੇਂ ਥੋੜੀ ਗੱਲਾਂ ਹੁੰਦੀਆਂ ਘਰ ਘਰ। ਔਰ ਚੇਤੇ ਰੱਖਿਓ, ਜਿਨ੍ਹਾਂ ਵੇਲਿਆਂ 'ਚ ਧਿਆਨ ਦਿਓ, ਜਿਨ੍ਹਾਂ ਵੇਲਿਆਂ ਵਿੱਚ ਮਹਾਰਾਜ ਰਵਿਦਾਸ ਜੀ ਨੂੰ ਮੰਦਰਾਂ 'ਚੋਂ ਧੱਕੇ ਮਾਰੇ, ਪੰਡਤਾਂ ਨੇ ਵਿਰੋਧ ਕੀਤਾ, ਨਾਮ ਨਹੀਂ ਜਪਣ ਦਿੱਤਾ। ਸਾਧ ਸੰਗਤ ਜੀ, ਤੁਸੀਂ ਇਤਿਹਾਸ ਪੜ੍ਹ ਕੇ ਵੇਖੋ, ਉਹਨਾਂ ਵੇਲਿਆਂ 'ਚ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਐ ਮਹਾਪੁਰਸ਼ੋ, ਇਹਨਾਂ ਜਾਤ ਬਮਾਨੀਆਂ ਨੇ ਜੇ ਤੁਹਾਨੂੰ ਮੰਦਰਾਂ ਚੋਂ ਬਾਹਰ ਕੱਢਿਆ ਨਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਰੱਬ ਦੇ ਨਾਮ ਦੀ ਭਗਤੀ ਬੰਦਗੀ ਇਹਨਾਂ ਦੁਨੀਆ ਨੂੰ ਵਰਤਾਈ ਏ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜੇ ਇਹਨਾਂ ਨੇ ਤੁਹਾਨੂੰ ਮੰਦਰਾਂ ਚੋਂ ਬਾਹਰ ਕੱਢਿਆ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਸੋਨੇ ਦੇ ਹਰਮੰਦਰਾਂ ਦੇ ਵਿੱਚ ਪਾਵਾਂਗਾ, ਮੈਂ ਤੁਹਾਨੂੰ ਸੋਨੇ ਦੇ ਹਰਮੰਦਰਾਂ 'ਚ ਪਾਵਾਂਗਾ। ਸੁਣਿਓ, ਅੱਜ ਤੁਸੀਂ ਇੱਕ ਗੱਲ ਚੇਤੇ ਰੱਖੋ, ਦਰਬਾਰ ਸਾਹਿਬ ਕਦੇ ਜਾਂਦੇ ਹੋ? ਹਰਮੰਦਰ ਸਾਹਿਬ, ਦਰਬਾਰ ਸਾਹਿਬ ਜਾਇਓ ਤੁਸੀਂ, ਸ਼ਾਮ ਨੂੰ ਉੱਥੇ ਕੀਰਤਨ ਹੁੰਦਾ ਹੈ, ਸੰਧਿਆ ਵੇਲੇ ਕੀਰਤਨ ਹੁੰਦਾ ਹੈ। ਕੀਰਤਨ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ। ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਉੱਥੇ ਆਰਤੀ ਗਾਇਨ ਕੀਤੀ ਜਾਂਦੀ। ਬਿਨ ਨਾਗੇ, ਬਿਨ ਨਾਗੇ ਉੱਥੇ ਆਰਤੀ ਗਾਇਨ ਕੀਤੀ ਜਾਂਦੀ ਹੈ। ਇੱਕ ਦਿਨ ਦਾ ਵੀ ਨਾਗਾ ਨਹੀਂ। ਗੁਰੂ ਕੇ ਰਾਗੀ ਸਿੰਘ ਆਰਤੀ ਬੋਲਦੇ ਨੇ, ਮਿੱਠੀ ਰਸਨਾ ਤੋਂ ਸ਼ਬਦ ਉਚਾਰਦੇ ਨੇ। ਜਿਹੜੇ ਨੇਤਰ ਮੁੰਦ ਕੇ ਬੈਠੇ ਹੁੰਦੇ ਨੇ ਨਾ, ਉਹ ਕਦੇ ਹਰਮੰਦਰ ਸਾਹਿਬ ਜਾ ਕੇ ਵੇਖ ਲਿਓ, ਸਤਿਗੁਰੂ ਰਵਿਦਾਸ ਮਹਾਰਾਜ ਐਂ ਲੱਗਦਾ ਜਿਵੇਂ ਰੋਜ਼ ਹੀ ਉਪਦੇਸ਼ ਦਿੰਦੇ ਨੇ, ਆਪ ਬੋਲ ਰਹੇ ਨੇ ਉੱਤੇ ਬੈਠੇ। ਇਸੇ ਕਰਕੇ ਮੈਂ ਲਿਖਿਆ ਸੀ, ਹਰਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ, ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਲ ਮਨਾਂ ਦੀ ਧੋਵੇ।
ਹਰਿਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ,
ਉਹ ਦੋ ਵੇਲੇ ਕੰਨਾਂ ਵਿੱਚ ਪੈਂਦੀ
ਕੰਨਾਂ ਵਿੱਚ ਪੈਂਦੀ ਮੈਲ ਮਨਾਂ ਦੀ ਧੋਵੇ।
ਹਰਮੰਦਰ ਸਾਹਿਬ ਵਿੱਚ।
ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋ, ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਲ ਮਨਾਂ ਦੀ ਧੋਵੇ।
ਪਾਣੀ ਉੱਤੇ ਪੱਥਰ ਤਾਰ ਕੇ, ਪਾਣੀ ਉੱਤੇ ਪੱਥਰ ਤਾਰ ਕੇ ਸਾਰੇ ਕੱਟ ਨਿਚੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ ਰੱਬ ਨਾਲ ਗੰਢਾਂ ਜੋੜ ਗਿਆ।
ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਸਤਿਗੁਰ ਜੋੜੇ ਗੰਢ ਕੇ
ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਸਤਿਗੁਰ।